ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਅੱਜ ਤਨਖਾਹ ਲਗਾਈ ਜਾ ਸਕਦੀ ਹੈ ਇਹਦੀਆਂ ਚਰਚਾਵਾਂ ਚੱਲਦੀਆਂ ਪਈਆਂ ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਸਾਥੀ ਵਿਕਰਮ ਸਿੰਘ ਮਜੀਠੀਆ ਉਹਨਾਂ ਦੇ ਰਿਸ਼ਤੇਦਾਰ ਅਚਾਨਕ ਲਾਈਵ ਆ ਗਏ ਵਿਕਰਮ ਸਿੰਘ ਮਜੀਠੀਆ ਨੇ ਲਾਈਵ ਆ ਕੇ ਅਚਾਨਕ ਇੱਕ ਵੱਖਰਾ ਹੀ ਮੁੱਦਾ ਛੇੜ ਦਿੱਤਾ ਅੱਜ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲੱਗ ਸਕਦੀ ਹੈ ਇਹਦੀਆਂ ਚਰਚਾਵਾਂ ਨੇ ਅੱਜ ਸਮਾਗਮ ਅੱਜ ਇਕੱਠ ਜਿਹੜਾ ਹੈ ਉਹ ਸ੍ਰੀ ਕਾਲਟਕ ਸਾਬ ਰੱਖਿਆ ਗਿਆ ਔਰ ਹੌਲੀ ਹੌਲੀ ਕਰਕੇ ਇਕੱਠ ਵੱਧਦਾ ਜਾ ਰਿਹਾ ਅੱਜ 1 ਵਜੇ ਇਹ ਮੀਟਿੰਗ ਜਿਹੜੀ ਹੈ ਕਹਿੰਦੇ ਸ਼ੁਰੂ ਹੋ ਜਵੇਗੀ ਤਾਂ ਉਸ ਤੋਂ ਬਾਅਦ ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਸਮੇਤ ਜਿਹੜੇ 2007 ਤੋਂ 17 ਤੱਕ ਦੇ ਕੈਬਨਿਟ ਮੈਂਬਰਸ ਨੇ ਉਹਨਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਸਰਜਾ ਜਿਹੜੀ ਹੈ ਉਹ ਕਿਸ ਤਰ੍ਹਾਂ ਦੇ ਉੱਤੇ ਸੁਣਾਈ ਜਾ ਸਕਦੀ ਹੈ ਪਰ ਇਸ ਮਾਮਲੇ ਨੂੰ ਲੈ ਕੇ ਵਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਦੁਬਾਰਾ ਹੁਣ ਅੱਗੇ ਆਏ ਨੇ ਲਾਈਵ ਹੋਏ ਨੇ ਨਾਲੋਂ ਨਾਲ ਲਾਈਵ ਹੋ ਕੇ ਉਹਨਾਂ ਨੇ ਇੱਕ ਵੱਡਾ ਬਿਆਨ ਜਾਰੀ ਕਰ ਦਿੱਤਾ ਹੈ ਪਰ ਆਖਰਕਾਰ ਵਿਕਰਮ ਸਿੰਘ ਮਜੀਠੀਆ ਨੂੰ ਲਾਈਵ ਆਉਣ ਦੀ ਕੀ ਲੋੜ ਪੈਗੀ ਉਹਨਾਂ ਨੇ ਕਿਉਂ ਲਾਈਵ ਆ ਕੇ ਇਹ ਬਿਆਨ ਦਿੱਤਾ ਔਰ ਕੀ ਕਿ ਉਹ ਸੁਣਦੇ ਆ ਵਿਕਰਮ ਸਿੰਘ ਮਜੀਠੀਆ ਲਾਈਵ ਆ ਕੇ ਜੋ ਕੁਝ ਬੋਲੇ ਨੇ ਆਓ ਸੁਣਦੇ ਕੱਲ ਔਨਰੇਬਲ ਕੋਰਟ ਨੇ ਮਲੇਰਕੋਟਲਾ ਦੀ ਕੋਰਟ ਨੇ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੂੰ ਨਰੇਸ਼ ਯਾਦਵ ਨੂੰ ਜਿਹੜਾ ਬਹੁਤ ਹੀ ਚਹੇਤਾ ਮੰਨਿਆ ਜਾਂਦਾ ਅਰਵਿੰਦ ਕੇਜਰੀਵਾਲ ਦਾ ਆਮ ਆਦਮੀ ਪਾਰਟੀ ਦਾ ਔਰ ਉਹਦੀਆਂ ਕੁਝ ਤਸਵੀਰਾਂ ਵੀ ਮੈਂ ਸਾਂਝੀ ਕਰ ਰਿਹਾ ਇਹ ਉਹ ਐਮ.ਐਲ.ਏ ਹੈ ਜਿਹਨੂੰ ਆ ਕੇਜਰੀਵਾਲ ਸਾਹਿਬ ਨੇ ਇੱਕ ਵਾਰੀ ਨਹੀਂ ਕਈ ਵਾਰੀ ਐਮ.ਐਲ.ਏ ਦੀ ਟਿਕਟ ਦੇ ਕੇ ਨਵਾਜਿਆ ਆ ਹਰਪਾਲ ਚੀਮਾ ਸਾਹਿਬ ਨਾਲ ਉਹਦੀ ਫੋਟੋ ਇਹ ਭਗਵੰਤ ਮਾਨ ਨਾਲ ਉਹਦੀ ਫੋਟੋ ਔਰ ਇਹ ਸਪੀਕਰ ਸਾਹਿਬ ਕੁਲਤਾਰ ਸੰਧਵਾ ਤੇ ਸਾਰੀ ਆਮ ਆਦਮੀ ਪਾਰਟੀ ਦੀ ਜੋ ਲੀਡਰਸ਼ਿਪ ਆ ਉਹਦੇ ਨਾਲ ਉਹਦੀ ਫੋਟੋ ਇਹ ਜਾਂ ਇਨਸਾਨ ਜੀਨੇ ਨੋਇੰਗਲੀ ਔਰ ਜਿਹਨੂੰ ਆਨਰੇਬਲ ਕੋਰਟ ਨੇ ਹਲੇ ਤਾਂ ਇਹਦੇ ਤੇ ਲੀਨਿਅੰਟ 뷰 ਲਿਆ ਕਿ ਇਹ ਕੱਲਾ ਕੱਲਾ ਆਪਦੇ ਪਰਿਵਾਰ ਦਾ ਕਮਾਊ ਪੁੱਤ ਹੈ ਨਗਰ ਫਿਰ ਵੀ ਉਹ ਤੋਂ ਬਾਅਦ ਇਹਨੂੰ 120 ਵੀ ਕਾਂਸਪੀਰੇਸੀ ਤਹਿਤ 295ਏ 120ਵੀ ਦੇ ਨਾਲ ਪੜੀ ਜਾਂਦੀ ਹੈ 153ਏ ਕਿ ਰਿਲੀਜੀਅਸ ਭਾਵਨਾ ਨੂੰ ਠੇਸ ਪਹੁੰਚਾਉਣਾ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨਾ ਸੈਕੂਲਰਾਈਜ਼ ਕਰਨਾ ਉਨ੍ਹਾਂ ਦੇ ਧਰਮ ਗ੍ਰੰਥ ਨੂੰ ਕੁਰਾਨ ਸ਼ਰੀਫ ਨੂੰ ਉਹਦੀ ਬੇਅਤਵੀ ਕਰਨੀ ਔਰ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਹੈਜ਼ ਅ ਲੋਟ ਟੂ ਅਨਸਰ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਔਰ ਇਹਨਾਂ ਦੀ ਸਮੁੱਚੀ ਟੀਮ ਕਿ ਇਸ ਇਹੀ ਪੋਲਿਟਿਕਸ ਤੇ ਤੁਹਾਡੀ ਬੁਨਿਆਦ ਖੜੀ ਆ ਹਿੰਦੂ ਸਿੱਖ ਕਿਵੇਂ ਲੜਾਉਣੇ ਆ ਹਿੰਦੂ ਮੁਸਲਮਾਨ ਭਾਈਚਾਰੇ ਦੀ ਲੜਾਈ ਕਿਵੇਂ ਕਰਾਉਣੀ ਆ ਸਿੱਖ ਹਿੰਦੂ ਸਿੱਖ ਕਿਵੇਂ ਮਸਲੇ ਖੜੇ ਕਰਨੇ ਆ ਔਰ ਇਹਨ ਬੁਨਿਆਦ ਤੇ ਅੱਜ ਤੁਹਾਡੀ ਪੋਲਿਟਿਕਸ ਏ ਟਿਕੀ ਹੈ ਹਲੇ ਤਾਂ ਇੱਕ ਕੇਸ 'ਚ ਤੁਹਾਡਾ ਕਨਵਿਕਸ਼ਨ ਆਈ ਹੈ ਮੇਰਾ ਇਹ ਮੰਨਣਾ ਕਿ ਜੇ ਇਨਕੁਆਇਰੀਆਂ ਹੋਣ ਲੱਗ ਪਈਆਂ ਤੇ ਹੋਰ ਵੀ ਕਈ ਪਰਦੇ ਖੁੱਲਣਗੇ ਔਰ ਇਹ ਗੱਲ ਵੀ ਸਪਸ਼ਟ ਹੋ ਕੇ ਆਊਗੀ ਕਿ ਇੱਕ ਇਨਸੀਡੈਂਟ ਨਹੀਂ ਕਈ ਇਨਸੀਡੈਂਟ ਤੁਸੀਂ ਕਰਾਏ ਜਿੱਥੇ ਮਾਹੌਲ ਖਰਾਬ ਕੀਤਾ ਔਰ ਮਾਹੌਲ ਖਰਾਬ ਕਰਕੇ ਫਿਰ ਉਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਸਿਰਫ ਇਸ ਲਈ कि ਤੁਸੀਂ ਆਪ ਦੇ ਆਪ ਨੂੰ politcal ਪਾਰਟੀ ਦੇ ਤੌਰ ਤੇ ਇ ਸਟੈਬਲਿਸ਼ ਕਰ ਲਓ ਔਰ ਇੱਕ ਇਨਸੀਡੈਂਟ ਨਹੀਂ ਹੈ ਤੁਸੀਂ ਲੋਕਾਂ ਤੇ aarੋਪ ਲਾਏ ਫਿਰ ਤੁਸੀਂ ਮਾਫੀ ਮੰਗੋ ਛੋਟੀ ਜਿਹੜੀ politics ਹੈ ਝੂਠ ਜਿਹੀ ਹੈ ਔਰ ਅੱਜ ਵੀ ਪੰਜਾਬ ਇਹ ਪੰਜਾਬ ਦਾ ਬਾਰਡਰ ਸਟੇਟ ਜਿੱਥੇ ਹਮੇਸ਼ਾ ਹੀ ਪਾਕਿਸਤਾਨ ਨੇ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਹੈ ਪਾਕਿਸਤਾਨ ਨੇ ਹੈਜ਼ ਆਲਵੇਸ ਟ੍ਰਾਈ ਟੂ ਫੋਰਮ ਐਂਡ ਟ੍ਰਬਲ ਉਸ ਬਾਰਡਰ ਸਟੇਟ ਦੇ ਸੋਸ਼ਲ ਫੈਬਰਿਕ ਨੂੰ ਹਿੰਦੂ ਸਿੱਖ ਇਕਤਾ ਨੂੰ ਭਾਈਚਾਰਕ ਸਾਂਝ ਨੂੰ ਤੁਸੀਂ ਕਿਵੇਂ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿਰਫ ਤੇ ਸਿਰਫ ਇਸ ਲਈ ਕਿ ਤੁਹਾਡੇ ਸਿਆਸੀ ਪੈਰ ਜਮ ਜਾਣ ਸ਼ਾਇਦ ਸਿਆਸੀ ਪੈਰ ਜਮਾਉਣ ਤੇ ਇੱਕ ਵਾਰੀ ਤਾਂ ਤੁਸੀਂ ਕਾਮਯਾਬ ਹੋ ਗਏ ਹੋ ਨਗਰ ਤੁਹਾਡੇ ਝੂਠ ਦੀ ਰਾਜਨੀਤੀ ਧੋਖੇ ਦੀ ਰਾਜਨੀਤੀ ਫਰੇਬ ਦੀ ਰਾਜਨੀਤੀ ਅੱਜ ਉਹਦਾ ਪਰਦਾ ਫਾਸ਼ ਹੋ ਰਿਹਾ ਔਰ ਮੈਂ ਮੰਗ ਕਰਦਾ ਜਿੱਥੇ ਮੈਂ ਇਸ ਵਰਡਿਕਟ ਨੂੰ ਵੈਲਕਮ ਕਰਦਾ ਔਰ ਸ਼ਰਮ ਆਉਣੀ ਚਾਹੀਦੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਤੁਹਾਨੂੰ ਯੂ ਆਰ ਦਾ ਫਰਸਟ ਪੋਲੀਟੀਕਲ ਪਾਰਟੀ ਜੀ ਦੇ ਕਾਰਕੁਨ ਨੂੰ ਧਰਮ ਗ੍ਰੰਥ ਦੀ ਬੇਅਦਬੀ ਧਾਰਮਿਕ ਭਾਵਨਾਵਾਂ ਦੋ ਸਮੁਦਾਇ ਨੂੰ ਆਪਸ ਵਿੱਚ ਲੜਾਉਣ ਲਈ ਤੁਹਾਨੂੰ ਕਨਵਿክት ਕੀਤਾ ਗਿਆ ਤੁਹਾਡੇ ਚਿਹਤੇ ਐਮ ਐਲ ਏ ਨੂੰ ਤੁਹਾਡੇ ਮੁੱਛ ਦੇ ਵਾਲ ਨੂੰ ਤੁਹਾਡੀ ਸੱਜੀ ਬਾਹ ਨੂੰ ਨਰੇਸ਼ ਯਾਦਵ ਨੂੰ ਆਈ ਥਿੰਕ ਇਲੈਕਸ਼ਨ ਕਮਿਸ਼ਨ ਸ਼ੁਡ ਟੇਕ ਨੋਟਿਸ ਡੀ ਰੈਕਗਨਾਈਜ਼ ਅ ਪਾਰਟੀ that is trying to create trouble in the border state at the same time cbi should step in honorable court should mark an inquiry of all sacrilege incidents in punjab aur tusi manno meri gal ki jeh di sahi tareeke nal inquiry hogi bahut kuch samne aauga ki kime ek siyasi party ne mahol kharab karke apna siyasi fayda uthaun di koshish kiti hai is layi kalli maafi nal nahi sarna ਉੱਡੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਤੁਸੀਂ ਦੇਸ਼ ਦੇ ਹਿੱਤ ਦੇ ਖਿਲਾਫ ਜਾ ਕੇ ਬਾਰਡਰ ਸਟੇਟ ਦੇ ਹਾਲਾਤ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਜਿਹੜਾ ਦੇਸ਼ ਲਈ ਔਰ ਭਾਈਚਾਰਕ ਸਾਨ ਲਈ ਬਹੁਤ ਘਾਤਕ ਸਾਬਤ ਹੋ ਸਕਦਾ ਔਰ ਵਿਰੋਧੀ ਮੁਲਕ ਦੀਆਂ ਕੋទੀਆਂ ਸਾਜਸ਼ਾ ਦਾ ਹਿੱਸਾ ਬਣ ਰਹੇ ਹੋ ਮੈਂ ਸਮਝਦਾ ਪਾਕਿਸਤਾਨ ਦੀ ਸੋਚ ਦਾ ਹੱਥ ਠੋਕਾ ਬਣ ਰਹੇ ਇਸ ਲਈ ਯੂ ਨੀਡ ਟੂ ਬੀ ਟੇਕਨ ਟੂ ਟਾਸਕ ਔਰ ਇਹ ਜੀ ਗੰਦੀ ਰਾਜਨੀਤੀ ਕਰਨ ਵਾਲੇ ਲੋਕ ਉਹਨਾਂ ਨੂੰ ਤਾਂ ਇਹਨੀ ਸਖਤ ਸਜ਼ਾ ਮਿਲਣੀ ਚਾਹੀਦੀ ਕਿ ਗਾਂ ਲਤਾ ਕੰਬੜ ਥੋਡੀਆਂ ਇਹ ਜੀ ਸੋਚ ਰੱਖਣ ਵਾਸਤੇ ਔਰ ਇਹ ਜੀ ਕਾਰਵਾਈ ਕਰਨ ਵਾਸਤੇ ਸੋ ਆਈ ਅਰਜ ਦੀ ਆਨਰੇਬਲ ਕੋਰਟਸ ਐਂਡ ਮੈਂ ਸੀਬੀਆਈ ਇਨਕੁਆਇਰੀ ਦੀ ਮੰਗ ਕਰਦਾ ਟੂ ਗੈਟ ਦ ਟਰੂਥ ਆਊਟ ਐਂਡ 올 ਦੀ ਆਦਰ ਮੈਟਰਸ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ